ਤਾਂ ਕੋਈ ਪੂਰਨਮਾਸ਼ੀ ਦੇ ਚੱਕਰ 'ਚ ਪੈ ਜਾਂਦਾ, ਕੋਈ ਮੱਸਿਆ ਦੇ ਚੱਕਰ 'ਚ ਪੈ ਜਾਂਦਾ। ਸਿੱਖ ਗੁਰਦੁਆਰੇ 'ਚ ਗੁਰੂ ਨੂੰ ਮਨਾਉਣ ਵਾਸਤੇ ਆਉਂਦਾ ਹੈ, ਮੱਸਿਆ ਮਨਾਉਣ ਵਾਸਤੇ ਨਹੀਂ, ਪੁੰਨਿਆ ਮਨਾਉਣ ਵਾਸਤੇ ਨਹੀਂ, ਸੰਗਰਾਂਦ ਮਨਾਉਣ ਵਾਸਤੇ ਨਹੀਂ। ਸਿੱਖ ਆਉਂਦਾ ਹੈ ਗੁਰਦੁਆਰੇ ਗੁਰੂ ਨੂੰ ਮਨਾਉਣ ਵਾਸਤੇ। ਇਤਨੀ ਮੈਂ ਅਰਜ਼ ਕਰ, ਬਾਕੀ ਸਭ ਬਹਾਨੇ ਨੇ। ਤੇ ਗੁਰੂ ਨੂੰ ਇੱਕ ਪਾਸੇ ਰੱਖਦੇ ਹੋ ਤਾਂ ਪੁੰਨਿਆ ਕੀ ਮੈਨੇ ਰੱਖਦੀ ਹੈ? ਤੁਸੀਂ ਗੁਰੂ ਨੂੰ ਇੱਕ ਪਾਸੇ ਰੱਖਦੇ ਹੋ ਤੇ ਸੰਗਰਾਂਦ ਤੇ ਮੱਸਿਆ ਕੀ ਮੈਨੇ ਰੱਖਦੀ ਹੈ? ਤੋ ਇਸ ਤਰ੍ਹਾਂ ਦਾ ਬਹੁਤ ਸਾਰਾ ਨਿਜ਼ਾਮ ਅਨਮਤ ਦਾ ਚੱਲ ਪੈਂਦਾ, ਜਿਹਦੇ 'ਚ ਕੋਈ ਸਚਾਈ ਨਹੀਂ, ਪਰ ਮੋਹਰ ਲਾ ਦਿੱਤੀ ਜਾਂਦੀ ਹੈ ਗੁਰਮਤ ਦੀ। ਇਸ ਵਾਸਤੇ ਪੰਡਿਤ ਗਣੇਸ਼ਾ ਸਿੰਘ ਜੀ ਕਹਿੰਦੇ ਨੇ, ਗੁਰਮਤ ਅਨਮਤ ਸੱਤ ਕੋ ਵੇਖ ਲਈ ਸਚਾਈ ਕੀ ਹੈ। ਜਿਹਨੂੰ ਤੂੰ ਗੁਰਮਤ ਕਹਿ ਰਿਹਾ ਹੈ, ਜਿਹਨੂੰ ਤੂੰ ਅਨਮਤ ਕਹਿ ਰਿਹਾ ਹੈ, ਤੂੰ ਇਹਦੇ 'ਚ ਸੱਚ ਲੱਭਣ ਦੀ ਕੋਸ਼ਿਸ਼ ਕਰ। ਗੁਰਮਤ ਅਨਮਤ ਸੱਤ ਕੋ ਖੋਜਨ ਹੈ ਵਿਚਾਰ, ਭੇਡ ਚਾਲ ਕੀ ਅੰਧਗਤ ਜਾਨ ਲਿਓ ਅਵਿਚਾਰ। ਠੀਕ ਹੈ, ਉੱਪਰ ਉੱਪਰ ਤੇ ਮਨੁੱਖ ਦੇ ਕੋਲ ਦੁੱਖ ਹੀ ਪਏ ਨੇ, ਜਦ ਖੋਲੇਗਾ ਤਾਂ ਦੁੱਖ ਸਾਹਮਣੇ ਆਉਂਦਾ ਹੈ। ਸਾਹਿਬ ਕਹਿੰਦੇ ਨੇ, ਦੁੱਖ ਕੀ ਪੰਡਾਂ ਖੁੱਲੀਆਂ ਸੁਖ ਨਾ ਨਿਕਸਿਓ ਕੋਇ। ਜਦ ਵੀ ਕੋਈ ਖੋਲਦਾ ਹੈ ਤਾਂ ਪਹਿਲੇ ਤੇ ਦੁੱਖ ਹੀ ਸਾਹਮਣੇ ਆਉਂਦਾ ਹੈ। ਪਰ ਦੁੱਖਾਂ ਨੂੰ ਜ਼ਰਾ ਇੱਕ ਪਾਸੇ ਝਾਂਟੀਏ, ਇੱਕ ਪਾਸੇ ਕਰੀਏ, ਤਾਂ ਅੰਦਰ ਜੋ ਪਿਆ ਹੈ ਉਹ ਨਾਮ ਰਤਨ ਹੈ। ਇਸੇ ਤਨ ਦੀ ਗਠੜੀ ਵਿੱਚ ਭਗਤ ਜੀ ਕਹਿੰਦੇ ਨੇ, ਰਾਮ ਰਤਨ ਧਨ ਪਾਏ ਕੇ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੋ, ਨਹੀਂ ਗਾਹਕ ਨਹੀਂ ਮੋਲ। ਇਸ ਤਨ ਨੂੰ ਰਾਮ ਨਾਮ ਦੀ ਗਠੜੀ ਮੰਨਦੇ ਨੇ, ਪ੍ਰਮਾਤਮਾ ਦੇ ਨਾਮ ਦੀ ਗਠੜੀ, ਬਸ ਖੋਲਦਿਆਂ ਹੀ ਉਹ ਪ੍ਰਗਟ ਹੋ ਜਾਂਦਾ ਹੈ। ਭਗਤ ਭਿੱਖਾ ਜੀ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮਕਾਲੀ, ਉਹ ਵੀ ਕਹਿੰਦੇ ਨੇ, ਵਿਖਿਆ ਭੁੱਖਾ ਕੋ ਨਹੀਂ ਸਭ ਕੀ ਗਾਂਠੜੀ ਲਾਲ, ਪਰ ਗਾਂਠ ਖੋਲ ਦੇਖੇ ਨਹੀਂ ਯਾ ਬਿਦ ਭਏ ਕੰਗਾਲ। ਮਨੁੱਖ ਇਸ ਵਾਸਤੇ ਕੰਗਾਲ ਹੈ ਕਿ ਇਹਨੇ ਤਨ ਦੀ ਗਠੜੀ ਖੋਲੀ ਨਹੀਂ। ਖੋਲਣਾ ਕੀ ਹੈ, ਥੋੜਾ ਜਿਹਾ ਅੰਦਰ ਧਿਆਨ ਨੂੰ ਪ੍ਰਵੇਸ਼ ਕਰਾਣਾ। ਕਬੀਰ ਕਹਿੰਦੇ ਨੇ, ਇਹ ਜੋ ਰਤਨ ਪ੍ਰਾਪਤ ਹੋਇਆ ਹੈ, ਇਹ ਹੁਣ ਪੰਡ ਹਰ ਇੱਕ ਦੇ ਅੱਗੋਂ ਨਾ ਖੋਲ। ਕਬੀਰ ਰਾਮ ਰਤਨ ਧਨ ਪਾਏ ਕੇ ਕਬੀਰਾ ਗਾਂਠ ਨਾ ਖੋਲ, ਹਰ ਇੱਕ ਦੇ ਅੱਗੋਂ ਨਾ ਖੋਲ। ਕਿਉਂ? ਹਰ ਇੱਕ ਦੇ ਅੱਗੋਂ ਖੋਲਣ ਨਾਲ ਹਰ ਇੱਕ ਨੂੰ ਪਤਾ ਚੱਲ ਜਾਏਗਾ। ਕਹਿੰਦੇ ਨੇ, ਬਾਹਰ ਦਾ ਜਦ ਕੁਝ ਲੱਭਦਾ ਹੈ ਤੇ ਮਨੁੱਖ ਉਸ ਨੂੰ ਛੁਪਾਉਂਦਾ ਹੈ, ਜਾਂ ਇੰਜ ਕਹਿ ਲਓ ਬਾਹਰ ਦੀ ਦੌਲਤ ਮਨੁੱਖ ਨੂੰ ਸ਼ੂਮ ਬਣਾਉਂਦੀ ਹੈ।
ਅੰਦਰ ਦੀ ਦੌਲਤ ਬੰਦੇ ਨੂੰ ਫਰਾਗ ਦਿਲ ਬਣਾਉਂਦੀ ਹੈ, ਵੰਡਣ ਨੂੰ ਜੀ ਕਰਦਾ ਹੈ। ਅੰਦਰ ਦਾ ਧਨ ਗੁਰੂ ਨਾਨਕ ਨੂੰ ਪ੍ਰਾਪਤ ਹੋਇਆ, ਉਹ ਨੌ ਖੰਡ ਪ੍ਰਿਥਵੀ ਦੇ ਵਿੱਚ ਵੰਡਣ ਨੂੰ ਚੱਲ ਪਿਆ। ਅੰਦਰ ਦੀ ਜਿਹੜੀ ਦੌਲਤ ਹੈ ਇਹ ਵੰਡਦਿਆਂ ਹੀ ਵੱਧਦੀ ਹੈ। ਬਾਹਰ ਦੀ ਜਿਹੜੀ ਦੌਲਤ ਹੈ ਇਹ ਸੰਕੋਚ ਕਰਦਿਆਂ ਹੀ ਵੱਧਦੀ ਹੈ, ਉਂਝ ਨਹੀਂ ਵੱਧ ਸਕਦੀ। ਬਗੌਰ ਮੁਤਾਲਾ ਕਰਕੇ ਦੇਖ, ਇੱਕ ਪਿਓ ਦੇ ਅਗਰ ਚਾਰ ਬੱਚੇ ਨੇ ਤੇ ਉਹ ਦੌਲਤ ਨੂੰ ਤਕਸੀਮ ਕਰੇ ਤਾਂ ਵੰਡੀ ਜਾਏਗੀ, ਥੋੜੀ ਹੋ ਜਾਏਗੀ। ਪਰ ਅੰਦਰ ਜਿਹੜਾ ਗਿਆਨ ਦਾ ਰਤਨ ਹੈ, ਨਾਮ ਦਾ ਰਤਨ ਹੈ, ਨੌ ਖੰਡ ਪ੍ਰਿਥਵੀ ਦੇ ਵਿੱਚ ਵੀ ਬੰਦਾ ਵੰਡੇ ਤਾਂ ਵੰਡਦਿਆਂ ਵਧੇਗਾ, ਘਟੇਗਾ ਨਹੀਂ। ਇਹ ਦੋ ਤਰ੍ਹਾਂ ਦੀ ਦੌਲਤ ਹੈ। ਬਾਹਰ ਦੀ ਦੌਲਤ ਵੰਡੀ ਹੈ ਤਾਂ ਕੁਛ ਨਾ ਕੁਛ ਤੇ ਹਿੱਸੇ ਘਟਦੇ ਨੇ, ਅੰਦਰ ਦੀ ਵੰਡੀ ਹੈ ਤੇ ਵੰਡਦਿਆਂ ਹੀ ਉਹ ਜੋ ਹੈ ਵੱਧਦੀ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਏ, ਵੱਧਦੀ ਹੈ। ਜਦ ਵੀ ਇਸ ਤਰ੍ਹਾਂ ਦਾ ਗਿਆਨ ਔਰ ਇਸ ਤਰ੍ਹਾਂ ਦਾ ਨਾਮ ਰਤਨ ਕਿਸੇ ਨੂੰ ਪ੍ਰਾਪਤ ਹੋ ਜਾਂਦਾ ਹੈ, ਫਿਰ ਵੰਡਣ ਨੂੰ ਜੀ ਕਰਦਾ, ਦੂਸਰੇ ਨੂੰ ਵੀ ਪਤਾ ਚੱਲੇ। ਕਈ ਦਫਾ ਵੰਡਣ ਵਾਲੇ ਖਿਝ ਵੀ ਜਾਂਦੇ ਨੇ ਬਈ ਅਸੀਂ ਦੱਸਦੇ ਵੀ ਪਏ ਹਾਂ, ਕਹਿੰਦੇ ਵੀ ਪਏ, ਅਗਲੇ ਨਹੀਂ ਲੈਂਦੇ। ਕਹਿੰਦੇ ਨੇ ਰੱਜ ਕੇ ਵੰਡਿਆ ਮਹਾਂਪੁਰਸ਼ਾਂ ਨੇ ਜਗਤ ਵਿੱਚ, ਕਿਸੇ ਵਿਰਲੇ ਭਾਗਾਂ ਵਾਲੇ ਨੇ ਲਿਆ, ਕਿਸੇ ਨੇ ਲਿਆ ਹੀ ਨਹੀਂ, ਭਾਵੇਂ ਵੰਡਦੇ ਰਹੇ, ਉਹਨਾਂ ਦੀ ਕੋਸ਼ਿਸ਼ ਸੀ। ਤੋ ਕਬੀਰ ਕਹਿੰਦੇ ਨੇ ਗਠੜੀ ਨਾ ਖੋਲ, ਜੋ ਤੈਨੂੰ ਪ੍ਰਾਪਤ ਹੋਇਆ ਹੈ ਇਹ ਨਾ ਖੋਲ। ਕਿਉਂ? ਨਹੀਂ ਪਟਣ। ਪਟਣ ਕਹਿੰਦੇ ਨੇ ਬਾਜ਼ਾਰ ਨੂੰ। ਤੋ ਕਬੀਰ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ। ਹੁਣ ਹੀਰਾ ਤੇ ਜੌਹਰੀ ਬਾਜ਼ਾਰ ਦੇ ਵਿੱਚ ਵਿਕੇਗਾ ਨਾ, ਜਿੱਥੇ ਸਬਜ਼ੀ ਵਿਕਦੀ ਹੈ, ਕੱਪੜਾ ਵਿਕਦਾ ਹੋਵੇ, ਹੁਣ ਉੱਥੇ ਹੀਰੇ ਥੋੜ੍ਹੀ ਵਿਕਣੇ ਨੇ। ਸਬਜ਼ੀ ਮੰਡੀ ਦੇ ਵਿੱਚ, ਕੱਪੜਾ ਮਾਰਕੀਟ ਦੇ ਵਿੱਚ, ਲੋਹਾ ਮਾਰਕੀਟ ਦੇ ਵਿੱਚ, ਜਿੱਥੇ ਲੋਹਾ ਵਿਕਦਾ ਹੈ, ਕੱਪੜਾ ਵਿਕਦਾ ਹੈ, ਸਬਜ਼ੀ ਵਿਕਦੀ ਹੈ, ਹੁਣ ਉੱਥੇ ਹੀਰੇ ਥੋੜ੍ਹੀ ਵਿਕਦੇ ਨੇ। ਹਿੰਦੁਸਤਾਨ ਵਿੱਚ ਦੋ ਸ਼ਹਿਰ ਨੇ, ਆਗਰਾ ਤੇ ਜੈਪੁਰ। ਇਹਨਾਂ ਦੋ ਸ਼ਹਿਰਾਂ ਦੇ ਵਿੱਚ ਦੋ ਬਾਜ਼ਾਰ ਨੇ, ਉਹਨਾਂ ਨੂੰ ਜੌਹਰੀ ਬਾਜ਼ਾਰ ਕਹਿੰਦੇ ਨੇ। ਆਗਰੇ ਦਾ ਜੌਹਰੀ ਬਾਜ਼ਾਰ ਅਕਬਰ ਨੇ ਬਣਾਇਆ ਸੀ ਤੇ ਜੈਪੁਰ ਦਾ ਜੌਹਰੀ ਬਾਜ਼ਾਰ ਰਾਜਾ ਜੈ ਸਿੰਘ ਨੇ ਬਣਾਇਆ ਸੀ। ਅਕਬਰ ਨੇ ਉਹ ਜਿਹੜਾ ਜੌਹਰੀ ਬਾਜ਼ਾਰ ਬਣਾਇਆ ਸੀ, ਉੱਥੇ ਤੇ ਹੁਣ ਚਮੜੇ ਦਾ ਹੀ ਕੰਮ ਹੈ, ਜੋ ਹੀਰੇ ਜਵਾਹਰਾਤ ਦਾ ਕੰਮ ਨਹੀਂ। ਲੇਕਿਨ ਜੈਪੁਰ ਦਾ ਜਿਹੜਾ ਜੌਹਰੀ ਬਾਜ਼ਾਰ ਹੈ, ਇੱਥੇ ਅਜੇ ਵੀ ਹੀਰੇ ਜਵਾਹਰਾਤ ਦਾ ਕੰਮ ਹੈ। ਦੁਨੀਆ ਭਰ ਦੇ ਵਪਾਰੀ ਉੱਥੇ ਆਉਂਦੇ ਨੇ, ਖਰੀਦੋ ਫਰੋਖਤ ਕਰਦੇ ਨੇ। ਉਸ ਬਾਜ਼ਾਰ ਦਾ ਨਾਂ ਹੈ ਜੌਹਰੀ ਬਾਜ਼ਾਰ।
ਹੀਰਾ ਵੇਚਣਾ ਹੈ, ਹੀਰਾ ਖਰੀਦਣਾ ਹੈ ਤਾਂ ਉਸ ਬਾਜ਼ਾਰ ਵਿੱਚ ਹੀ ਜਾਣਾ ਪਏਗਾ। ਕਬੀਰ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਤੇ ਮੈਂ ਕਿੱਥੇ ਵੇਚਾਂ, ਇਹ ਹੀਰਾ ਕਿੱਥੇ ਵੇਚਾਂ, ਕਿੱਥੇ ਰੱਖਾਂ, ਕੋਈ ਬਾਜ਼ਾਰ ਹੀ ਨਹੀਂ ਹੈ। ਨਹੀਂ ਪਟਣ ਭਾਵ ਇਹ ਜੋ ਨਾਮ ਦਾ ਰਤਨ ਮੈਨੂੰ ਪ੍ਰਾਪਤ ਹੋਇਆ ਕਿਧਰੇ ਸਤਸੰਗ ਹੀ ਨਹੀਂ ਹੈ। ਧਾਰਮਿਕ ਮੰਦਰਾਂ ਦਾ ਹੋ ਜਾਣਾ ਹੋਰ ਗੱਲ ਹੈ, ਸਤਸੰਗ ਦਾ ਹੋ ਜਾਣਾ ਹੋਰ ਗੱਲ ਹੈ। ਅਰਬ ਦੇਸ਼ਾਂ 'ਚ ਦੇਖੋ ਇੱਕ ਇੱਕ ਗਲੀ ਦੇ ਵਿੱਚ 10-10 ਮਸਜਿਦਾਂ। ਹਿੰਦੁਸਤਾਨ ਵਿੱਚ ਦੇਖੋ ਇੱਕ ਇੱਕ ਗਲੀ ਦੇ ਵਿੱਚ 10-10 ਮੰਦਰ। ਮੰਦਰ 10 ਮਿਲ ਜਾਣਗੇ, ਮਨੁੱਖ 10 ਨਹੀਂ ਮਿਲਣਗੇ ਉਹਨਾਂ ਮੰਦਰਾਂ ਦੇ ਵਿੱਚ ਬੈਠ ਕੇ ਭਜਨ ਕਰਨ ਵਾਲੇ। ਬੜੇ ਬੜੇ ਉੱਚੇ ਗੁਰਦੁਆਰੇ ਕਿਧਰੇ ਮਿਲ ਜਾਂਦੇ ਨੇ, ਅੰਮ੍ਰਿਤ ਵੇਲੇ ਦੋ ਸਰੀਰ ਵੀ ਨਹੀਂ ਬੈਠੇ ਹੁੰਦੇ। ਸਤਸੰਗ ਨਹੀਂ ਹੈ। ਕਬੀਰ ਕਹਿੰਦੇ ਨੇ ਪਟਣ ਹੀ ਨਹੀਂ ਹੈ, ਬਾਜ਼ਾਰ ਹੀ ਨਹੀਂ ਹੈ, ਮੈਂ ਕਿੱਥੇ ਵੇਚਾਂ, ਇਹ ਪੰਡ ਕਿੱਥੇ ਖੋਲਾਂ। ਤੋ ਭਗਤ ਜੀ ਕਹਿੰਦੇ ਨੇ ਭਰਮਣ ਕਰਦਿਆਂ ਕਰਦਿਆਂ ਕਦੀ ਕਦਾਈ ਐਸਾ ਆ ਜਾਂਦਾ ਹੈ, ਬਾਜ਼ਾਰ ਲੱਭ ਪੈਂਦਾ ਹੈ, ਖੁਸ਼ੀ ਹੋ ਜਾਂਦੀ ਹੈ, ਬਾਜ਼ਾਰ ਮਿਲਿਆ ਹੈ। ਤੋ ਕਬੀਰ ਕਹਿੰਦੇ ਨੇ ਉੱਥੇ ਇੱਕ ਹੋਰ ਦੁਬਿਧਾ ਖੜੀ ਹੋ ਜਾਂਦੀ ਹੈ ਕਿ ਉੱਥੇ ਪਾਰਖੂ ਕੋਈ ਨਹੀਂ, ਸਮਝਦਾਰ ਕੋਈ ਨਹੀਂ। ਨਹੀਂ ਪਟਣ ਨਹੀਂ ਪਾਰਖੂ, ਦੂਜੀ ਦੁਬਿਧਾ ਖੜੀ ਹੋ ਗਈ। ਸਤਸੰਗ ਤੇ ਮਿਲ ਗਏ, ਧਾਰਮਿਕ ਮੰਦਰਾਂ ਦੇ ਵਿੱਚ ਇਕੱਠ ਤੇ ਮਿਲ ਗਏ, ਪਰ ਕਬੀਰ ਕਹਿੰਦੇ ਨੇ ਕੋਈ ਪਾਰਖੂ ਨਹੀਂ। ਜੌਹਰੀ ਬਾਜ਼ਾਰ ਦੇ ਵਿੱਚ ਵੀ ਗਾਜਰ ਮੂਲੀ ਖਰੀਦਣ ਵਾਲੇ ਆ ਗਏ ਨੇ, ਹੀਰੇ ਜਵਾਹਰਾਤ ਦੀ ਮੰਡੀ ਦੇ ਵਿੱਚ ਵੀ ਲੋਹਾ ਖਰੀਦਣ ਵਾਸਤੇ ਆ ਗਏ ਨੇ, ਕਪੜਾ ਖਰੀਦਣ ਵਾਸਤੇ ਆ ਗਏ ਨੇ, ਜਦ ਕਿ ਉੱਥੇ ਕਪੜਾ ਨਹੀਂ ਹੈ, ਲੋਹਾ ਨਹੀਂ, ਉੱਥੇ ਤੇ ਹੀਰੇ ਜਵਾਹਰਾਤ ਨੇ। ਤਾਂ ਕਹਿੰਦੇ ਨੇ ਪਾਰਖੂ ਨਹੀਂ ਹੈ, ਸਮਝਦਾਰ ਨਹੀਂ ਨੇ। ਭਰਮਣ ਕਰਦਿਆਂ ਕਰਦਿਆਂ ਕਬੀਰ ਕਹਿੰਦੇ ਨੇ ਅਵਲ ਤੇ ਕਿਧਰੇ ਬਾਜ਼ਾਰ ਨਹੀਂ ਮਿਲਦਾ, ਤੇ ਜੇ ਬਾਜ਼ਾਰ ਲੱਭ ਪਏ ਤੇ ਪਾਰਖੂ ਨਹੀਂ ਲੱਭਦੇ, ਸਮਝਦਾਰ ਨਹੀਂ ਲੱਭਦੇ। ਗੱਲ ਨੂੰ ਸਮਝਣ ਵਾਸਤੇ ਅੱਜ ਤੋਂ 600 ਸਾਲ ਪਹਿਲੇ ਕਬੀਰ ਲਈ ਇਹ ਦੁਬਿਧਾ ਖੜੀ ਹੋਈ ਸੀ, ਇਹ ਅੜਚਨ, ਔਰ ਇਹ ਅੱਜ ਵੀ ਹੈ, ਇੰਜ ਕਹਿ ਲਓ ਹਰ ਵਕਤ ਆਉਂਦੀ ਹੈ। ਕਬੀਰ ਨੂੰ ਵੀ ਮਾਯੂਸੀ ਹੋਈ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਸਰੋਤੇ ਹੀ ਕੋਈ ਨਹੀਂ, ਜਿਹੜੀ ਗੱਲ ਮੈਂ ਦੱਸਣਾ ਚਾਹੁੰਦਾ ਕੋਈ ਲੈਣ ਵਾਲੇ ਹੀ ਨਹੀਂ। ਬਾਜ਼ਾਰ ਤੇ ਲੱਭ ਪੈਂਦੇ ਨੇ, ਆਪਣੀ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ, ਤਾਂ ਕਿਸੇ ਦੀ ਕਾਮਨਾ ਗਾਜਰਾਂ ਦੀ, ਕਿਸੇ ਦੀ ਮੂਲੀ ਦੀ, ਕਿਸੇ ਦੀ ਕੱਪੜਿਆਂ ਦੀ, ਹੀਰਾ ਲੈਣ ਤੇ ਕੋਈ ਆਇਆ ਹੀ ਨਹੀਂ।
ਇਹ ਕਬੀਰ ਤਰਕ ਖੜੀ ਕਰਦੇ ਨੇ। ਨਹੀਂ ਪਟਣ ਨਹੀਂ ਪਾਰਖੂ, ਪਾਰਖੂ ਨਹੀਂ ਨੇ, ਸਮਝਦਾਰ ਨਹੀਂ ਨੇ। ਔਰ ਇਹ ਵੀ ਮੈਂ ਅਰਜ਼ ਕਰਦੇ ਹਾਂ, ਕਈ ਦਫਾ ਐਸਾ ਵੀ ਹੁੰਦਾ ਹੈ ਕਿ ਸਤਸੰਗ ਦੇ ਨੇੜੇ ਰਹਿਣ ਵਾਲੇ ਵੀ, ਗੁਰਦੁਆਰੇ ਦੇ ਵਿੱਚ ਰਹਿਣ ਵਾਲੇ ਵੀ ਨਾ ਪਾਰਖੂ ਹੁੰਦੇ ਨੇ, ਨਾ ਖਰੀਦਾਰ ਹੁੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੁਛ ਇੱਕ ਵਿਚਾਰਕਾਂ ਦਾ ਤੇ ਐਸਾ ਵੀ ਕਹਿਣਾ ਹੈ ਕਿ ਜਿਹੜੇ ਸੰਤ ਜਨ ਨੇ, ਮਹਾਪੁਰਸ਼ ਨੇ, ਅਵਤਾਰੀ ਪੁਰਸ਼ ਨੇ, ਉਹਨਾਂ ਤੋਂ ਤਿੰਨ ਚਾਰ ਤਰ੍ਹਾਂ ਦੇ ਬੰਦੇ ਕੁਛ ਵੀ ਨਹੀਂ ਪ੍ਰਾਪਤ ਕਰਦੇ। ਪਹਿਲੇ ਮਾਂ-ਬਾਪ ਹੱਥਾਂ 'ਚ ਖਿਡਾਇਆ ਹੁੰਦਾ ਹੈ, ਪਾਲਿਆ ਹੁੰਦਾ ਹੈ, ਉਹ ਕਹਿੰਦੇ ਨੇ ਕਾਹਦਾ ਸੰਤ ਬਣਿਆ, ਅਗਰ ਬਣ ਗਿਆ ਤਾਂ ਵੀ ਉਹਨਾਂ ਦੀ ਸ਼ਰਧਾ ਨਹੀਂ ਬਣਦੀ। ਬੱਚਾ ਹੈ ਸਾਡਾ, ਪੁੱਤ ਹੈ ਸਾਡਾ, ਬੱਚਾ ਹੈ। ਇਸੇ ਹੀ ਕਰਕੇ ਪਿਤਾ ਕਾਲੂ ਨੇ ਦੋ ਥੱਪੜ ਗੁਰੂ ਨਾਨਕ ਨੂੰ ਮਾਰ ਦਿੱਤੇ ਸਨ, 20 ਰੁਪਏ ਉਜਾੜ ਕੇ ਆ ਗਏ। ਸ਼ਰਧਾ ਨਹੀਂ ਬਣਦੀ, ਬੱਚਾ ਹੈ ਸਾਡਾ, ਪੁੱਤਰ ਹੈ। ਤੋ ਮਾਂ-ਬਾਪ ਪੂਰਨ ਤੌਰ ਤੇ ਲਾਭ ਨਹੀਂ ਉਠਾਉਂਦੇ। ਤ੍ਰਿਪਤਾ ਜੀ ਨੇ ਸੁਦਾਈ ਕਹਿ ਦਿੱਤਾ ਸੀ, ਬੱਚਾ ਮੇਰਾ ਸੁਦਾਈ ਹੈ, ਲੋਕੀ ਠੀਕ ਕਹਿੰਦੇ ਨੇ। ਬਾਕੀਆਂ ਅਵਤਾਰੀ ਪੁਰਸ਼ਾਂ ਬਾਰੇ ਵੀ, ਮਹਾਂਪੁਰਸ਼ਾਂ ਬਾਰੇ ਇਹੀ ਹੈ। ਇੱਕ ਤੇ ਮਾਂ-ਬਾਪ ਲਾਭ ਨਹੀਂ ਉਠਾਉਂਦੇ, ਦੂਸਰਾ ਜਿਗਰੀ ਦੋਸਤ, ਲੰਗੋਟੀਆ ਯਾਰ, ਉਹ ਵੀ ਲਾਭ ਨਹੀਂ ਉਠਾਉਂਦਾ। ਉਹ ਵੀ ਸਮਝਦਾ ਸਾਡੀ ਦੋਸਤੀ ਹੈ, ਮਿੱਤਰਤਾ ਹੈ, ਨੇੜਤਾ ਹੈ, ਇਕਮਿਕਾ, ਤੋ ਉਹ ਵੀ ਉੱਪਰ ਉੱਪਰ ਰਹਿ ਜਾਂਦਾ ਹੈ, ਗਹਿਰਾਈ ਦੇ ਝਾਤ ਨਹੀਂ ਮਾਰਦਾ। ਇਹ ਵੀ ਲਾਭ ਨਹੀਂ ਉਠਾਉਂਦੇ। ਤੀਸਰੇ ਸ਼ਰੀਕ ਵੀ ਲਾਭ ਨਹੀਂ ਉਠਾਉਂਦੇ, ਉਹ ਸ਼ਰੀਕਾਚਾਰੀ ਕਰਕੇ ਈਰਖਾ 'ਚ ਪਏ ਰਹਿੰਦੇ ਨੇ। ਚੌਥਾ ਦੁਸ਼ਮਣ ਵੀ ਲਾਭ ਨਹੀਂ ਉਠਾਉਂਦਾ। ਇਹ ਚਾਰ ਬੰਦੇ ਮਹਾਂਪੁਰਸ਼ਾਂ ਤੋਂ ਬਿਲਕੁਲ ਵਾਂਝੇ ਹੀ ਰਹਿ ਜਾਂਦੇ ਨੇ, ਕੁਝ ਵੀ ਨਹੀਂ ਪ੍ਰਾਪਤ ਹੁੰਦਾ। ਮਾਂ ਬਾਪ, ਜਿਗਰੀ ਦੋਸਤ, ਲੰਗੋਟੀਏ ਯਾਰ, ਮਿੱਤਰ, ਸ਼ਰੀਕ ਤੇ ਦੁਸ਼ਮਣ ਕੁਝ ਵੀ ਨਹੀਂ ਪ੍ਰਾਪਤ ਕਰਦੇ। ਤੋ ਭਗਤ ਕਬੀਰ ਕਹਿੰਦੇ ਨੇ ਕਿਧਰੇ ਕਿਧਰੇ ਸਤਸੰਗ ਤੇ ਲੱਭ ਜਾਂਦਾ ਹੈ, ਪਾਰਖੂ ਨਹੀਂ ਨੇ, ਸਮਝ ਨਹੀਂ ਆਉਣਾ, ਨਹੀਂ ਪਟਣ ਨਹੀਂ ਪਾਰਖੂ। ਕਬੀਰ ਕਹਿੰਦੇ ਕਦੀ ਕਦੀ ਇਹ ਖੁਸ਼ਕਿਸਮਤ ਦਿਹਾੜਾ ਆ ਜਾਂਦਾ ਹੈ, ਪਾਰਖੂ ਵੀ ਲੱਭ ਪੈਂਦਾ ਹੈ, ਸਤਸੰਗ ਵੀ ਲੱਭ ਪਿਆ ਹੈ, ਪਾਰਖੂ ਵੀ ਲੱਭ ਪਿਆ ਹੈ, ਬਾਜ਼ਾਰ ਵੀ ਮਿਲ ਗਿਆ ਹੈ, ਔਰ ਹੀਰੇ ਨੂੰ ਪਰਖਣ ਵਾਲਾ ਵੀ ਹੈ, ਉਹਨੂੰ ਗੱਲ ਦੀ ਸਮਝ ਵੀ ਹੈ, ਜਾਣਦਾ ਵੀ ਹੈ, ਪਤਾ ਹੈ।
ਪਰ ਭਗਤ ਜੀ ਕਹਿੰਦੇ ਨੇ ਮੇਰੀ ਮਾਯੂਸੀ ਫਿਰ ਵੀ ਬਣੀ ਰਹਿੰਦੀ ਹੈ। ਪਾਰਖੂ ਜ਼ਰੂਰ ਹੈ ਪਰ ਉਹ ਗ੍ਰਾਹਕ ਨਹੀਂ ਹੈ, ਲੈਣਾ ਨਹੀਂ ਚਾਹੁੰਦਾ। ਨਹੀਂ ਪਟਣ, ਨਹੀਂ ਪਾਰਖੂ, ਨਹੀਂ ਗਾਹਕ। ਉਹ ਖਰੀਦਾਰ ਨਹੀਂ ਹੈ, ਉਹ ਲੈਣਾ ਨਹੀਂ ਚਾਹੁੰਦਾ। ਸਮਝ ਤੇ ਆ ਗਈ ਹੈ ਉਸ ਨੂੰ ਗੱਲ। ਯਕੀਨ ਜਾਣੋ ਬਹੁਤ ਸਾਰੇ ਪੁਰਸ਼ ਗਿਆਨੀ ਹੁੰਦੇ ਨੇ, ਗੱਲ ਦੀ ਸਮਝ ਆ ਜਾਂਦੀ ਹੈ ਉਹਨਾਂ ਨੂੰ, ਸ਼ਬਦਾਂ ਦੇ ਅਰਥਾਂ ਦਾ ਪਤਾ ਚੱਲ ਜਾਂਦਾ ਹੈ, ਪਰਮਾਤਮਾ ਦੀ ਹਕੀਕਤ ਅਸਲੀਅਤ ਦਾ ਵੀ ਪਤਾ ਚੱਲ ਜਾਂਦਾ ਹੈ। ਪਾਰਖੂ ਹੋ ਗਏ ਨੇ ਪਰ ਅਜੇ ਗ੍ਰਾਹਕ ਭਾਵ ਨਹੀਂ ਪੈਦਾ ਹੋਇਆ, ਲੈਣ ਦੀ ਤਮੰਨਾ ਨਹੀਂ ਪੈਦਾ ਹੋਈ, ਪ੍ਰਾਪਤ ਕਰਨ ਦੀ ਇੱਛਾ ਨਹੀਂ ਪੈਦਾ ਹੋਈ। ਪ੍ਰਥਮ ਤੇ ਬਾਜ਼ਾਰ ਕੋਈ ਨਹੀਂ, ਜੇ ਕਿਧਰੇ ਕਿਧਰੇ ਬਾਜ਼ਾਰ ਹੈ ਤਾਂ ਫਿਰ ਪਾਰਖੂ ਕੋਈ ਨਹੀਂ, ਤੇ ਜੇ ਕਿਧਰੇ ਕਿਧਰੇ ਪਾਰਖੂ ਹੈ ਤਾਂ ਉਹ ਖਰੀਦਾਰ ਨਹੀਂ ਹੈ, ਲੈਣਾ ਨਹੀਂ ਚਾਹੁੰਦਾ। ਕਬੀਰ ਕਹਿੰਦੇ ਨੇ ਕਦੀ ਐਸਾ ਵੀ ਖੁਸ਼ਕਿਸਮਤ ਦਿਹਾੜਾ ਆ ਜਾਂਦਾ ਕਿਸੇ ਸ਼ਹਿਰ ਦੇ ਵਿੱਚ ਗ੍ਰਾਹਕ ਵੀ ਲੱਭ ਪੈਂਦਾ ਹੈ, ਉਹ ਗ੍ਰਾਹਕ ਵੀ ਹੈ, ਪਟਣ ਵੀ ਲੱਭ ਪਿਆ, ਬਾਜ਼ਾਰ ਵੀ ਲੱਭ ਪਿਆ, ਪਾਰਖੂ ਵੀ ਲੱਭ ਪਿਆ, ਗ੍ਰਾਹਕ ਵੀ ਮਿਲ ਗਿਆ, ਖੁਸ਼ੀ ਹੋ ਜਾਂਦੀ ਹੈ। ਪਰ ਕਬੀਰ ਕਹਿੰਦੇ ਨੇ ਫਿਰ ਮੇਰਾ ਦੁੱਖ ਆਪਣੀ ਥਾਂ ਤੇ। ਕਿਉਂ? ਗ੍ਰਾਹਕ ਵੀ ਲੱਭ ਪਿਆ ਪਰ ਉਹ ਮੁੱਲ ਨਹੀਂ ਦੇਣਾ ਚਾਹੁੰਦਾ। ਨਹੀਂ ਪਟਣ, ਨਹੀਂ ਪਾਰਖੋ, ਨਹੀਂ ਗਾਹਕ, ਨਹੀਂ ਮੋਲ। ਉਹ ਮੁੱਲ ਨਹੀਂ ਦੇਣਾ ਚਾਹੁੰਦਾ। ਤਾਂ ਹੁਣ ਮੁੱਲ ਕੀ ਹੈ? ਕਬੀਰ ਤੋਂ ਪੁੱਛ ਲਈਏ ਮੁੱਲ ਕੀ ਹੈ? ਆਪ ਕਹਿੰਦੇ ਨੇ ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਮਨ ਭੇਟ ਕਰੀਏ ਤੇ ਰਾਮ ਮਿਲ ਜਾਂਦਾ ਹੈ। ਮੁਆਵਜ਼ਾ ਤੇ ਮਨ ਦੇਣਾ ਪਏਗਾ, ਮੁੱਲ ਤੇ ਮਨ ਦੇਣਾ ਪਏਗਾ। ਮਨ ਤੋਂ ਮੁਰਾਦ ਆਪਣੀ ਸੋਚਣੀ ਅਰਪਣ ਕਰਨੀ ਪਏਗੀ, ਗੁਰੂ ਦੀ ਸੋਚਣੀ ਲੈਣੀ ਪਏਗੀ। ਆਪਣੇ ਵਿਚਾਰ ਛੋੜਨੇ ਪੈਣਗੇ, ਗੁਰੂ ਦੇ ਵਿਚਾਰ ਲੈਣੇ ਪੈਣਗੇ। ਆਪਣੀ ਮਤ ਨੂੰ ਤਿਆਗਣਾ ਪਏਗਾ, ਗੁਰੂ ਦੀ ਮਤ ਲੈਣੀ ਪਏਗੀ। ਪਰ ਕਹਿੰਦੇ ਨੇ ਬੰਦਾ ਬਹੁਤ ਕੁਝ ਦੇ ਸਕਦਾ ਹੈ, ਆਪਣੀ ਮਤ ਨਹੀਂ ਗੁਰੂ ਨੂੰ ਦੇ ਸਕਦਾ। ਧਨ ਵੀ ਰੱਖ ਸਕਦਾ ਹੈ, ਫੁੱਲ ਵੀ ਰੱਖ ਸਕਦਾ ਹੈ, ਬਸਤਰ ਵੀ ਰੱਖ ਸਕਦਾ ਹੈ, ਅੰਨ ਵੀ ਰੱਖ ਸਕਦਾ ਹੈ, ਸੋਨਾ ਚਾਂਦੀ ਵੀ ਰੱਖ ਸਕਦਾ ਹੈ ਗੁਰੂ ਅੱਗੇ। ਪਰ ਗੁਰੂ ਕਹਿੰਦਾ ਹੈ ਇਸ ਸਭ ਕੁਝ ਦੇ ਨਾਲ ਆਪਣਾ ਮਨ ਵੀ ਰੱਖ, ਤੇ ਜੇ ਤੂੰ ਨਹੀਂ ਰੱਖਿਆ ਤੇ ਬਾਕੀ ਸਾਰੀ ਭੇਟਾ ਸਾਰਥਕ ਨਹੀਂ ਹੋਵੇਗੀ, ਤੇਰੇ ਲਈ ਲਾਭਕਾਰੀ ਨਹੀਂ ਹੋਵੇਗੀ। ਕਹਿੰਦੇ ਨੇ ਧਨ ਨਾਲੋਂ, ਬਸਤਰਾਂ ਨਾਲੋਂ, ਸੋਨੇ ਚਾਂਦੀ ਨਾਲੋਂ ਜ਼ਿਆਦਾ ਪਕੜ ਹੈ ਮਨੁੱਖ ਨੂੰ ਆਪਣੇ ਮਨ ਦੀ, ਆਪਣੀ ਮੱਤ ਦੀ। ਇਹ ਨਹੀਂ ਦੇਣਾ ਚਾਹੁੰਦਾ। ਕਿਉਂ? ਜਦ ਗੁਰੂ ਕਹਿੰਦਾ ਮੇਰੀ ਮਤ ਲੈ, ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਭਗਤੀ ਗੁਰੂ ਦੀ ਮੱਤ ਤੋਂ ਬਿਨਾਂ ਹੁੰਦੀ ਨਹੀਂ, ਨਾਮ ਗੁਰੂ ਦੀ ਮੱਤ ਤੋਂ ਬਿਨਾਂ ਜਪਿਆ ਹੀ ਨਹੀਂ ਜਾ ਸਕਦਾ। ਪਰ ਮਨੁੱਖ ਆਪਣੀ ਮੱਤ ਦੇਣਾ ਨਹੀਂ ਚਾਹੁੰਦਾ, ਗੁਰੂ ਦੀ ਮੱਤ ਲੈਣਾ ਨਹੀਂ ਚਾਹੁੰਦਾ। ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸ਼ਰਾਬ ਪੀ ਸਕਦਾ ਹੈ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕੋਈ ਕਾਨੂੰਨੀ ਬੰਦਿਸ਼ ਨਹੀਂ। ਪਰ ਜੇ ਹੁਣ ਗੁਰੂ ਦੀ ਮਤ ਲੈ ਜਾਏ ਤੇ ਆਪਣੀ ਮਤ ਛੋੜ ਜਾਏ, ਫਿਰ ਨਹੀਂ ਪੀ ਸਕਦਾ। ਗੁਰੂ ਦੀ ਮਤ ਪੀਣੀ ਨਹੀਂ ਦੇਗੀ। ਓਛਾ ਮਦ ਮੂਲ ਨਾ ਪੀਜੇ ਜੇ ਕਾ ਪਾਰ ਵਸਾਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਆਪਣੀ ਮਤ ਦੇ ਮੁਤਾਬਕ ਮਨੁੱਖ ਕੇਸਾਂ ਦੇ ਵਿੱਚ ਕੈਂਚੀ ਫੇਰ ਸਕਦਾ ਹੈ, ਉਸ ਤਰ੍ਹਾਂ ਫੇਰ ਸਕਦਾ ਹੈ, ਕੋਈ ਰੋਕ ਨਹੀਂ, ਕੋਈ ਕਾਨੂੰਨੀ ਬੰਦਿਸ਼ ਨਹੀਂ ਹੈ। ਪਰ ਜੇ ਗੁਰੂ ਦੀ ਮਤ ਲੈ ਜਾਏ, ਫਿਰ ਕੰਘਾ ਫੇਰ ਸਕਦਾ ਹੈ, ਕੈਂਚੀ ਨਹੀਂ ਫੇਰ ਸਕਦਾ, ਉਸ ਤਰ੍ਹਾਂ ਨਹੀਂ ਫੇਰ ਸਕਦਾ। ਆਪਣੀ ਮਤ ਦੇ ਮੁਤਾਬਕ ਬੰਦਾ ਝੂਠ ਬੋਲ ਸਕਦਾ ਹੈ, ਤਸ਼ੱਦਦ ਕਰ ਸਕਦਾ ਹੈ, ਬੇਈਮਾਨੀ ਕਰ ਸਕਦਾ ਹੈ, ਅਨਰਥ ਕਰ ਸਕਦਾ ਹੈ, ਸਭ ਕੁਝ ਕਰ ਸਕਦਾ ਹੈ, ਖੁੱਲ੍ਹਾ ਹੈ। ਪਰ ਜੇ ਗੁਰੂ ਦੀ ਮਤ ਲੈ ਗਿਆ, ਫਿਰ ਇਹ ਨਹੀਂ ਕਰ ਸਕਦਾ। ਤਾਂ ਮਨੁੱਖ ਕਹਿ ਦਿੰਦਾ ਹੈ, ਐ ਗੁਰੂ, ਅਜੇ ਤੂੰ ਆਪਣੀ ਮਤ ਆਪਣੇ ਕੋਲ ਰੱਖ, ਮੇਰੀ ਮਤ ਮੇਰੇ ਕੋਲ, ਫਿਰ ਭੇਟ ਕਰਾਂਗਾ, ਅਜੇ ਨਹੀਂ। ਕਈ ਦਫਾ 70-80 ਵਰਿਆਂ ਦਾ ਹੋ ਜਾਂਦਾ ਹੈ, ਫਿਰ ਸੋਚਦਾ ਹੈ, ਐ ਗੁਰੂ, ਹੁਣ ਤੂੰ ਮੇਰੀ ਮਤ ਲੈ ਤੇ ਆਪਣੀ ਮਤ ਦੇ। ਪਰ ਹੁਣ ਪੁੱਛਿਆ ਜਾ ਸਕਦਾ, ਤੇਰੇ ਕੋਲ ਮਤ ਰਹੀ ਵੀ ਹੈ ਤੇ ਸਾਰੀ ਗਵਾ ਕੇ ਆ ਗਿਆ। 17 ਕਾ ਮਤ ਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੇ, ਰਹੀ ਕਿੱਥੇ ਤੇਰੇ ਕੋਲ? ਸਾਰੀ ਸੋਚਣੀ ਗਵਾ ਕੇ ਆ ਗਿਆ, ਸਾਰੀ ਚਿਤਵਣੀ ਚੇਤੇ ਸ਼ਕਤੀ ਗਵਾ ਕੇ ਆ ਗਿਆ, ਸਾਰੀ ਸੋਚ ਸ਼ਕਤੀ ਗਵਾ ਕੇ ਆ ਗਿਆ, ਹੁਣ ਤੂੰ ਭੇਟ ਕੀ ਕਰੇਗਾ? ਤੋ ਮੁੱਲ ਹੈ ਆਪਣੀ ਮਤ ਦੇਣੀ ਔਰ ਮਿਲ ਜਾਂਦੀ ਹੈ ਗੁਰੂ ਦੀ ਮਤ। ਗੁਰੂ ਦੀ ਮਤ ਦੇ ਚ ਨਾਮ ਹੈ, ਗੁਰੂ ਦੀ ਮਤ ਦੇ ਚ ਭਗਤੀ ਹੈ, ਗੁਰੂ ਦੀ ਮਤ ਦੇ ਚ ਗਿਆਨ ਹੈ, ਗੁਰੂ ਦੀ ਮਤ ਦੇ ਸਬਰ ਸੰਤੋਖ ਹੈ, ਗੁਰੂ ਦੀ ਮਤ ਦੇ ਚ ਪ੍ਰਮਾਤਮਾ ਦੇ ਗੁਣ ਨੇ। ਮਨੁੱਖ ਦੀ ਆਪਣੀ ਮਤ ਦੇ ਸਿਵਾਏ ਔਗੁਣਾਂ ਤੋਂ ਹੋਰ ਕੁਝ ਵੀ ਨਹੀਂ ਹੈ। ਮਨੁੱਖ ਦੇ ਆਪਣੇ ਮਨ ਦੇ ਸਿਵਾਏ ਅਗਿਆਨਤਾ ਦੇ ਅੰਧਕਾਰ ਤੋਂ ਹੋਰ ਕੁਝ ਵੀ ਨਹੀਂ ਹੈ। ਤੇ ਗੁਰੂ ਦੀ ਮਤ ਦੇ ਚਾਨਣਾ ਚਾਨਣਾ ਹੈ। ਗਜ਼ਬ ਦੀ ਗੱਲ ਹੈ, ਅੰਧੇਰਾ ਭੇਟ ਕਰਕੇ ਵੀ ਚਾਨਣਾ ਨਹੀਂ ਲੈਣਾ ਚਾਹੁੰਦਾ, ਇਹ ਪੱਥਰ ਭੇਟ ਕਰਕੇ ਵੀ ਹੀਰੇ ਨਹੀਂ ਲੈਣਾ ਚਾਹੁੰਦਾ। ਇੰਨਾ ਸਸਤਾ ਸੌਦਾ। ਕਬੀਰ ਤੇ ਕਹਿੰਦੇ ਨਿਰਾ ਸਸਤਾ ਨਹੀਂ, ਲੁੱਟੀ ਪਈ ਹੈ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਦੋ ਦੋ ਹੱਥੇ ਲੁੱਟ ਪਾ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਕਿਧਰੇ ਕਿਸੇ ਦਾ ਧਨ ਲੁੱਟੀਏ ਤਾਂ ਪੁਲਿਸ ਹੈ, ਕਾਨੂੰਨ ਹੈ, ਸਮਾਜ ਹੈ, ਪ੍ਰਤਿਸ਼ਠਾ ਖਤਮ ਹੁੰਦੀ ਹੈ ਕਾਨੂੰਨ ਦੀ ਪਕੜ ਦੇ ਵਿੱਚ ਬੰਦਾ ਆਉਂਦਾ, ਕਿਸੇ ਦੀ ਸੰਪਦਾ ਲੁੱਟੀਏ, ਕਿਸੇ ਦਾ ਧਨ ਲੁੱਟੀਏ। ਪਰ ਕਬੀਰ ਕਹਿੰਦੇ ਜਿਤਨਾ ਤੂੰ ਲੁੱਟੇ ਰਾਮ ਦਾ ਨਾਮ ਲੁੱਟ, ਕੋਈ ਬੰਦਿਸ਼ ਨਹੀਂ, ਕੋਈ ਰੋਕ ਨਹੀਂ, ਜਿਤਨਾ ਤੂੰ ਜਪ ਸਕਦਾ ਜਪ, ਲੁੱਟ ਪਈ ਹੋਈ ਹੈ। ਤੇ ਕਬੀਰ ਕਹਿੰਦੇ ਜਦ ਜ਼ਿੰਦਗੀ ਨਾ ਨਾ ਰਹੀ ਫਿਰ ਬੜਾ ਪਸ਼ਚਾਤਾਪ ਕਰੇਗਾ।
ਇੰਨਾ ਰਸ, ਇਤਨਾ ਆਨੰਦ, ਔਰ ਕੋਈ ਰੋਕ ਵੀ ਨਹੀਂ ਸੀ ਤੇ ਮੈਂ ਲੁੱਟਿਆ ਵੀ ਨਹੀਂ, ਮੈਂ ਜਪਿਆ ਵੀ ਨਹੀਂ। ਧਨ ਕਮਾਉਣ ਦੇ ਵਿੱਚ ਕੋਈ ਰੋਕਾਂ ਖੜੀਆਂ ਹੋ ਸਕਦੀਆਂ ਨੇ ਬਾਹਰੋਂ, ਯਕੀਨ ਜਾਣੋ ਨਾਮ ਜਪਣ ਦੇ ਵਿੱਚ ਕੋਈ ਰੋਕ ਨਹੀਂ। ਇੱਕੋ ਹੀ ਰੋਕ ਹੈ, ਮਨੁੱਖ ਦਾ ਆਪਣਾ ਆਲਸ, ਬਸ ਇੰਨੀ ਰੋਕ ਹੈ, ਮਨੁੱਖ ਦਾ ਆਪਣਾ ਆਲਸ। ਚਲਦਿਆਂ ਫਿਰਦਿਆਂ ਵੀ ਮਨੁੱਖ ਵਾਹਿਗੁਰੂ ਵਾਹਿਗੁਰੂ ਕਰਕੇ ਆਪਣਾ ਧਿਆਨ ਉਸ ਪਾਸੇ ਜੋੜ ਸਕਦਾ ਹੈ। ਪਰਿਵਾਰ ਦੇ ਵਿੱਚ ਬੈਠਿਆਂ ਵੀ ਮਨੁੱਖ ਸੁਰਤ ਨਿਰੰਕਾਰ ਦੀ ਤਰਫ ਕਰ ਸਕਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਗਰਦਸਤੇ ਮਾਂ ਹਮੇਸ਼ ਪੈਕਾਰ ਮੇ ਰਵਦ, ਮਨ ਚੋਂ ਕੁਨਮ ਕੇ ਦਿਲ ਬਸੂਏ ਯਾਰ ਮੇ ਰਵਦ। ਕਹਿੰਦਾ ਮੇਰੇ ਹੱਥ ਪੈਰ ਭਾਵੇਂ ਕੰਮਕਾਰ ਦੇ ਵਿੱਚ ਜੁੜੇ ਹੋਏ ਨੇ, ਪਰ ਮੇਰਾ ਦਿਲ ਆਪਣੇ ਯਾਰ ਦੇ ਵਿੱਚ ਜੁੜਿਆ ਹੈ, ਕਲਗੀਧਰ ਦੇ ਚਰਨਾਂ ਨਾਲ ਜੁੜਿਆ ਹੈ, ਬਾਣੀ 'ਚ ਜੁੜਿਆ ਹੈ। ਕੰਮਕਾਰ ਕਰਦਿਆਂ ਹੋਇਆਂ ਵੀ ਆਪਣੀ ਸੁਰਤ ਨੂੰ ਨਿਰੰਕਾਰ ਦੇ ਜੋ ਹੈ ਰੱਖਿਆ ਜਾ ਸਕਦਾ ਹੈ। ਗਰਦਸਤ ਮਾਂ ਹਮੇਸ਼ ਪੈਕਾਰ ਮੇ ਰਵਦ, ਮਨ ਚੋਂ ਕੁਨਮ ਕੇ ਦਿਲ ਬਸੂਏ ਯਾਰ ਮੇ ਰਵਦ।